ਅੱਜ ਦੇ ਭੁਲੱਥਾਂ ਦੇ ਮੇਰੇ ਵੀਰੋ, ਇਸ ਵੱਡੇ ਕਬੱਡੀ ਕੱਪ ਦਾ, ਸੇਵਕਾ ਪਹਿਲਾਂ ਜਾਫੀ ਬੋਲੀਏ ਕਿ ਰੇਡਰ, ਤੂੰ ਦੱਸ। ਅੱਜ ਦੇ ਇਸ ਭੁਲੱਥਾਂ ਦੇ ਵੱਡੇ ਕਬੱਡੀ ਕੱਪ ਦਾ ਬੈਸਟ ਜਾਫੀ, ਸ਼ੀਲੂ ਦੇ 14 ਟੱਚ ਤੇ 4 ਜੱਫੇ।
ਰਾਜਾ ਪੱਧਰੀ ਦੇ 9 ਟੱਚ।
ਰਾਜਾ ਪੱਧਰੀ ਦੇ 9 ਟੱਚ ਤੇ 4 ਜੱਫੇ ਆ ਮੇਰੇ ਵੀਰੋ। ਤੇ ਮੈਨੂੰ ਲੱਗਦਾ ਕਾਲਾ ਆਟਾ ਜੀ, ਰਾਜਾ ਪੱਧਰੀ ਹੋਈ ਬੈਸਟ ਹੈ। ਅੱਜ ਦੇ ਭੁਲੱਥਾਂ ਦੇ ਮੇਲੇ ਦਾ ਰਾਜਾ ਪੱਧਰੀ ਹਾਰਲੇ ਦਾ ਜੇਤੂ ਬਣ ਗਿਆ। ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਾਈ ਬਾਹਰ ਬਾਹਰ ਡੰਡਾ, ਹੁਣ ਡੰਡੇ ਵਾਲੇ ਬਾਈ ਆਹ ਪਾਈਪਾਂ 'ਚ ਕਰੰਟ ਹੈ। ਰਾਜੇ ਮੁਬਾਰਕਾਂ ਵੀਰੇ, ਹਾਰਲੇ ਦੀ ਚਾਬੀ। ਕਬੱਡੀ ਕੱਪ ਦਾ ਵੀਰੇ ਹਾਲੇ ਕੋਈ ਨਾ ਹੋ ਯਾਰ ਪਾਸੇ ਭਰਾ ਬਣ ਕੇ। ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਬੁਲਟ ਨੇ 17 ਕਬੱਡੀਆਂ ਪਾ ਕੇ 12 ਅੰਕ ਲਏ ਆ ਤੇ ਅੰਬੇ ਸੁਰ ਸਿੰਘ ਵਾਲੇ ਨੇ 19 ਪਾ ਕੇ 18 ਨੰਬਰ ਲਏ ਆ। ਅੰਬਾ 16 ਲੱਖ ਦਾ hayabusa ਵੀ ਜਿੱਤ ਗਿਆ ਤੇ 4 ਲੱਖ ਦਾ ਹਾਰਲੇ ਵੀ ਜਿੱਤ ਗਿਆ ਤੇ ਦੋ ਬੁਲਟ ਜਿੱਤ ਗਿਆ। ਅੰਬਾ ਤਾਂ 25-30 ਲੱਖ ਲੈ ਗਿਆ ਘਰੇ। ਤਾੜੀਆਂ ਇੱਕ ਵਾਰ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਅੰਬੇ ਦੇ ਲਈ।